ਜੇਕਰ ਠੇਕੇ ਵਾਲੇ ਇਹ ਲਿਖ ਕੇ ਸ਼ਰਾਬ ਵੇਚ ਸਕਦੇ ਆ ਕਿ ਸ਼ਰਾਬ ਪੀਣੀ ਸਿਹਤ ਲਈ ਹਾਨੀਕਾਰਕ ਹੈ, ਤਾਂ ਫਿਰ ਕਿਸਾਨ ਵੀ ਇਹ ਲਿਖ ਕੇ ਪਰਾਲੀ ਨੂੰ ਅੱਗ ਲਾ ਦੇਣ ਕਿ ਅੱਗ ਲਾਉਣੀ ਵਾਤਾਵਰਨ ਲਈ ਹਾਨੀਕਾਰਕ ਹੈ। ਹਿਸਾਬ ਬਰਾਬਰ। ਸਰਕਾਰ ਕਹਿੰਦੀ ਆ ਵੀ ਅੱਗ ਲਾਉਣ ਦੇ ਨਾਲ ਪਰਾਲੀ ਨੂੰ ਪ੍ਰਦੂਸ਼ਣ ਪੈਦਾ ਹੁੰਦਾ, ਸਾਹ ਦੀ ਪ੍ਰੋਬਲਮ ਆਉਂਦੀ ਆ ਤੇ ਮੌਤਾਂ ਹੋ ਰਹੀਆਂ ਇਹਦੇ ਨਾਲ, ਮੰਨ ਲਿਆ। ਤਾਂ ਠੇਕੇ ਵਾਲੇ ਸ਼ਰਾਬ ਦੀ ਬੋਤਲ ਵੇਚ ਕੇ ਕਿਹੜਾ ਪਰਿਵਾਰ ਨੂੰ ਮਗਰ ਇੰਸ਼ੋਰੈਂਸ ਕਰਕੇ ਦਿੰਦੇ ਆ ਵੀ? ਮੌਤਾਂ ਤਾਂ ਉਹਦੇ ਨਾਲ ਵੀ ਹੋ ਰਹੀਆਂ। ਫਿਰ ਇੱਕ ਗੱਲ ਹੋਰ ਨੋਟ ਕਰਿਓ, ਕਿਸਾਨ ਦੀ ਖੜੀ ਖਲੋਤੀ ਫਸਲ ਨੂੰ ਅੱਗ ਲੱਗ ਜਵੇ ਤਾਂ ਉਹਦਾ ਧੂੰਆਂ ਬਾਊ ਜੀ ਤਹਿਸੀਲ ਤੱਕ ਨਹੀਂ ਪਹੁੰਚਦਾ। ਤਾਂ ਜੇਕਰ ਕਿਸਾਨ ਦੀ ਫਸਲ ਵੱਢ ਕੇ ਘਰ ਚਲ ਜਵੇ, ਮਗਰ ਪਰਾਲੀ ਨੂੰ ਕਿਸਾਨ ਅੱਗ ਲਾ ਦੇਵੇ, ਭਾਵੇਂ ਦੋ ਕਨਾਲਾਂ ਹੀ ਹੋਣ, ਤਾਂ ਉਹਦਾ ਧੂੰਆਂ ਦਿੱਲੀ ਤੱਕ ਪਾਰਲੀਮੈਂਟ ਦੀਆਂ ਬਾਰੀਆਂ ਥਾਣੀ ਹੋ ਕੇ ਪਹੁੰਚ ਜਾਂਦਾ ਅੰਦਰ। ਤਾਂ ਫੇਰ ਕਹਿੰਦੇ ਜੀ ਪ੍ਰਦੂਸ਼ਣ ਪੈਦਾ ਹੁੰਦਾ। ਕਮਾਲ ਦੀ ਗੱਲ ਨਹੀਂ?
ਝੂਠੇ ਇਲਜ਼ਾਮੀਂ ਜੇਲ੍ਹੀਂ ਸੁੱਟੀ ਜਾਵੇਂ ਦਿੱਲੀਏ। ਜਿਹੜਾ ਮੰਗੇ ਹੱਕ ਉਹਨੂੰ ਕੁੱਟੀ ਜਾਵੇਂ ਦਿੱਲੀਏ, ਪੰਜਾਬ ਮੇਰਾ ਰੰਗਲਾ। ਜਿਹੜਾ ਮੰਗੇ।